ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। jassi ਮੁਟਿਆਰ, ਇਹ ਲਵਲੀ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਨੰਬਰ jassi ਜੋੜ ਗਈ ਹੈ।
ਆਹ ਕੁੜੀਆਂ ਦੀ ਖੇਡ ਪਿਆਰੀ ਐ, ਇਹੋ ਕੁੜੀਆਂ ਕਿ ਗਿੱਧਿਆਂ ਦੀ ਰਾਣੀ ਐ ਦੀ ਗਿੱਧੇ ਵਿੱਚ ਆ। ਪਰ ਆਹ ਗਿੱਧੇ ਦੀ ਗੱਲ ਅੱਜ ਕਹਿੰਦੇ ਕਬੱਡੀ ਦੀ ਗੱਲ, ਅੱਜ ਕਹਿੰਦੇ ਸੁਪਰ ਡੁਪਰ ਪਹਿਲਵਾਨਾਂ ਦੀ ਗੱਲ ਹੁੰਦੀ ਐ ਇਹ।
ਔਰ ਸਾਡੇ ਮਨਜਿੰਦਰ ਸਿੰਘ ਜੀ ਖਾਲਸਾ ਔਰ ਤਰਨਾ ਦਲ ਵਾਲੇ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਡੇ ਮਾਣ ਸਨਮਾਨ ਕੀਤੇ ਜਾਣੇ ਐ। jassi Zafarwal ਵਾਲੀ ਆ ਰੇਡ ਪਾਉਂਦੀ ਐ। ਆ ਵਾ jassi ਮੇਰੇ ਵੀਰੋ, ਕਿ ਸਮੇਂ ਦੇ ਲੋਕੋ ਤੋੜ ਦਿਓ ਕਹਾਵਤ ਦੀ ਜੰਜੀਰ ਨੂੰ, ਮੁੰਡੇ ਲਈ ਨਾ ਪੂਜੋ ਕਿਸੇ ਲਾਲਾਂ ਵਾਲੇ ਪੀਰ ਨੂੰ। ਜਨਮ ਦਿਹਾੜੇ ਨੂੰ ਸਮਰਪਿਤ ਆ ਔਰ ਜਨਮ ਦਿਹਾੜੇ ਨੂੰ ਜਿਹੜਾ ਮੇਰੇ ਵੀਰੋ ਬਰਕਤ ਕੌਰ ਦੇ ਨਾਂ ਤੇ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਐ। ਮੈਂ ਦਿਲੋਂ ਧੰਨਵਾਦ ਕਰਾਂਗਾ। ਔਰ ਚੌਥੀ ਬੇਟੀ ਹੈ, ਮਾਣ ਧੀਆਂ ਧੀਆਂ ਹੀ ਹੁੰਦੀਆਂ ਹੈ। ਔਰ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਮੇਰੇ ਵੀਰੋ। jassi Zafarwal ਵਾਲੇ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੁਰਦਾਸਪੁਰ ਦੀਆਂ ਮਾਵਾਂ ਦਾ ਸੁਨਹਿਰੀ ਇਤਿਹਾਸ ਹੈ ਕਿ ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀ ਪਾਉਂਦੀਆਂ ਨੇ, ਉੱਚਾ ਸੁੱਟ ਕੇ ਬੋਲਦੇ ਨੇਜ਼ਿਆਂ ਤੇ, ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ। ਅੱਜ jassi Zafarwal ਵਾਲੀ ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦੀ ਹੋਈ। ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ।
ਆ ਮਗਰੋਂ ਕੋਈ ਹੋਣ ਦਿੰਦਾ ਨਹੀਂ ਪੁੱਤਾਂ ਤੋਂ ਪਹਿਲਾਂ ਧੀਆਂ। ਲਓ ਸਾਹਮਣੇ ਕਹਿੰਦੇ, ਆਓ ਸਾਹਮਣੇ jassi kabaddi ਪਾਉਣ ਵਾਸਤੇ ਵਧੀ ਹੋਈ ਹੈ। ਕਹਿੰਦੇ ਚਾਰ ਜਾਫੀ ਨੇ ਘੁੰਮਦੀ ਚਾਣ, ਪਰ ਅੱਜ ਕਹਿੰਦੇ ਵੱਡੇ ਮਾਣ ਵੱਡੇ ਸਨਮਾਨ ਨੇ। ਸਾਡੇ ਸੇਵਾਦਾਰ ਭਰਾ ਨੇ ਸਰਦਾਰ ਦਵਿੰਦਰ ਸਿੰਘ ਜੀ, ਵਿਜੇਪਾਲ ਸਿੰਘ ਜੀ, ਆਕਾਸ਼ਦੀਪ ਸਿੰਘ ਜੀ।
ਕਿਉਂਕਿ ਧੀਆਂ ਨਾਲ ਸੰਸਾਰ ਚੱਲਦਾ ਹੈ, ਧੀਆਂ ਨਾਲ ਜੱਗ ਚੱਲਦਾ ਹੈ। ਆਹ ਰੇਡ ਪਾਉਣ ਦੇ ਲਈ jassi Zafarwal ਵਾਲੀ ਵਧੀ ਹੋਈ ਹੈ ਮੇਰੇ ਵੀਰੋ, ਕਿ ਅੱਡੀ ਮਾਰ ਕੇ ਲੰਘੂਗੀ ਦਰ ਤੇਰਾ, ਕਿ ਪੈਰਾਂ ਨੂੰ ਕਢਾ ਦੇ ਝਾਂਜਰਾਂ, ਅੱਡੀ ਮਾਰ ਕੇ ਲੰਘੂਗੀ ਦਰ ਤੇਰਾ। jassi Zafarwal ਵਾਲੇ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦੀ ਹੋਈ।
ਤੇ ਸਾਹਮਣੇ ਕਹਿੰਦੇ ਮਾਲਾ ਨੇ ਕੋਸ਼ਿਸ਼ ਕੀਤੀ ਹੈ ਤੇ ਦੂਜੇ ਪਾਸੇ ਕੋਟਲੇ ਵਾਲੀ ਪੀਤੂ ਕਰਦੀ ਕੋਸ਼ਿਸ਼ ਹੈ, ਪਰ ਪੁਆਇੰਟ ਰੇਡਰ ਦੇ ਖਾਤੇ ਵਿੱਚ ਜੁੜ ਗਿਆ ਹੈ। ਜ਼ਫਰਵਾਲ ਪਿੰਡ ਦੀ jassi ਰੇਡ ਪਾਉਣ ਦੇ ਲਈ ਵਧੀ ਹੋਈ ਹੈ। ਸਰਦਾਰ ਗੁਰਦੀਪ ਸਿੰਘ ਜੀ ਸਰਪੰਚ ਸਾਹਿਬ ਹੋਰਾਂ ਦਾ ਧੰਨਵਾਦ ਹੈ, ਜਿਨ੍ਹਾਂ ਵੱਲੋਂ ਪਹਿਲਾ ਪ੍ਰਾਈਜ਼ ਅੱਜ ਦੇ ਖੇਡ ਮੇਲੇ ਦਾ 51,000 ਦਿੱਤਾ ਜਾ। ਯੋਬਨ USA, Ravinder USA, ਸਾਰੇ ਭਰਾ ਅੱਜ ਦੇ ਖੇਡ ਮੇਲੇ ਤੇ ਲਾਈਵ ਜੁੜੇ ਆ। ਨਾਲ ਸਾਡਾ ਕਰਨ ਯੂਕੇ, ਦਰਸ਼ਪਾਲ ਫੌਜੀ, ਗਗਨ ਯੂਕੇ ਤੇ ਸਾਡੇ ਸੁਲਤਾਨ ਡੈਨਮਾਰਕ, ਉਹਨਾਂ ਵੀਰਾਂ ਦਾ ਧੰਨਵਾਦ ਹੈ।
ਪਰ
ਮੈਂ ਧੰਨ ਨਾਲ ਵੱਡਾ ਸੰਯੋਗ ਹੈ ਬਾਬਾ ਮਨਜਿੰਦਰ ਸਿੰਘ ਜੀ ਸਾਡੇ ਤਰਨਾ ਦਲ ਵਾਲੇ।
ਬਹੁਤ ਵਧੀਆ ਖਿਡਾਰਨ ਪੀਤੂ ਮੇਰੇ ਵੀਰੋ, ਟਾਪ ਦੇ ਜੱਫੇ ਲਾ ਕੇ ਗਈ ਹੈ ਤੇ jassi Zafarwal ਵਾਲੀ ਪੀਂਘ ਦੇ ਹੁਲਾਰੇ ਵਰਗੀਆਂ ਔਰ ਰੇਡਾਂ ਪਾ ਕੇ ਗਈ ਹੈ ਔਰ ਮਾਣ ਹੈ ਕਿ ਤੀਜੇ ਮਹੀਨੇ ਜਾਂਚ ਮੇਰੀ ਦੇ
ਲੈਂਦਾ ਭੱਜਿਆਂ ਦਾ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮਨਦੀਪ ਸਾਹਮਣੇ ਤਿਆਰ ਬਰ ਤਿਆਰ ਹੈ, ਸੌਰੀ, ਟੀਨਾ ਜਲੰਧਰ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਡੱਕੇਗੀ ਇੱਕ ਕੰਨੀ ਤੇ ਸਿਮਰਨ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਚੋਟੀ ਦੀਆਂ ਮੁਟਿਆਰਾਂ ਤਿਆਰ ਬਰ ਤਿਆਰ ਹੈ। ਆਹ ਸਾਹਮਣੇ ਖੇਡ ਕਬੱਡੀ ਦਾ ਵੱਖਰਾ ਸਵਾਦ ਮੇਰੇ ਮਿੱਤਰੋ। ਆਓ ਸਾਹਮਣੇ ਤੱਕੀਏ ਖੇਡ ਦੇ ਮੈਦਾਨ ਦੇ ਵਿੱਚ ਗੋਪੀ ਇਸ ਵੇਲੇ ਕੋਸ਼ਿਸ਼ ਕਰਦੀ ਹੈ ਤੇ ਨੰਬਰ ਸਾਹਮਣੇ ਆਪਣੀ ਟੀਮ ਦੇ ਖਾਤੇ ਵਿੱਚ ਮੁਟਿਆਰ ਜੋੜ ਗਈ ਹੈ। ਚੋਟੀ ਦੀ ਖੇਡ ਦੇਖਣ ਨੂੰ ਮਿਲ ਰਹੀ ਹੈ। ਕਹਿੰਦੇ ਜਫਰਵਾਲ ਦੀ ਧਰਤੀ ਦੀ ਹੈ, ਜਿੱਥੋਂ ਦਾ ਕਹਿੰਦੇ ਮੱਤਾ ਜਫਰਵਾਲ ਹੈ। ਬਹੁਤ ਤਗੜਾ ਖੇਡਦਾ ਸਾਡੀ ਖੇਡ ਕਬੱਡੀ ਦੇ ਲਈ। ਜੱਸੀ ਦੀ ਕਬੱਡੀ ਹੈ। ਹੁਣ ਤੱਕਾਂਗੇ ਸਾਹਮਣੇ ਕੌਣ ਬੱਲੇ ਬੱਲੇ ਕਰਵਾਵੇਗੀ। ਕਦੇ ਧੀ ਬਣ ਕੇ, ਕਦੇ ਮਾਂ ਬਣ ਕੇ, ਦਾਦੀ ਮਾਂ ਦਾ ਪਿਆਰ ਦਿਖਾਉਣ ਧੀਆਂ, ਕਦੇ ਰਾਣੀ ਝਾਂਸੀ, ਕਦੇ ਮਾਈ ਭਾਗੋ, ਵਿੱਚ ਜੰਗ ਦੇ ਜਿੱਤ ਕੇ ਆਉਣ ਧੀਆਂ। ਹੁਣ ਤਾਂ ਦੇਖ ਲਓ ਵਿੱਚ ਖੇਡ ਮੈਦਾਨ ਦੇ ਕਬੱਡੀ ਦੇ ਜੌਹਰ ਦਿਖਾਉਣ ਧੀਆਂ। ਲੱਖ ਲਾਹਨਤਾਂ ਉਹਨਾਂ ਮਾਪਿਆਂ ਤੇ ਹੋਵੇ, ਚਾਹੇ ਗੱਲ ਦੁੱਲੇ ਦੀ ਹੋਵੇ, ਚਾਹੇ ਗੱਲ ਹੈਪੀ ਦੀ ਹੋਵੇ, ਚਾਹੇ ਗੱਲ ਲਵ ਦੀ ਹੋਵੇ ਤੇ ਚਾਹੇ ਗੱਲ ਜਿੰਦਰ ਦੀ ਹੋਵੇ, ਚਾਹੇ ਗੱਲ ਬਿੰਦਰ ਭਲਵਾਨ ਹੋਣਾਂ ਦੀ ਹੋਵੇ ਮੇਰੇ ਪੰਜਾਬੀ ਵੀਰੋ। ਤੇ ਇੱਕ ਬਹੁਤ ਵੱਡਾ ਨਾਮ ਨਿਸ਼ਾਨ ਢਿੱਲੋਂ ਬੈਰੀਗੇਟ ਦਾ ਹੈ, ਕਿਉਂਕਿ ਜੇਕਰ ਜੰਗਲੇ ਦੀ ਕਾਢ ਕੱਢੀ ਤੇ ਆਹ ਨਗਰ ਦਾ ਨੌਜਵਾਨ ਕਹਿੰਦੇ ਨਿਸ਼ਾਨ ਢਿੱਲੋਂ ਗੱਗੋ ਬੂਹੇ ਵਾਲਾ ਹੋਇਆ। ਪਰ ਸਾਹਮਣੇ ਜੱਸੀ ਦੀ ਰੇਡ ਤੇ ਸਾਹਮਣੇ ਸਿਮਰਨ ਇਸ ਵੇਲੇ ਟਰਾਈ ਕਰਦੀ ਹੈ। ਨੰਬਰ ਸਾਹਮਣੇ ਜੱਸੀ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ। ਪਾਕਿਸਤਾਨ ਦੇ ਨਾਲ ਵਸਿਆ ਹੋਇਆ ਪਿੰਡ ਹੈ। ਕਿਤੇ ਮੈਂ ਵੀ ਪਾਕਿਸਤਾਨ ਜਾਵਾਂ, ਦਰਸ਼ਨ ਕਰ ਆਵਾਂ ਨਨਕਾਣੇ ਦਰਬਾਰ ਦੇ ਜੀ। ਰੱਜ ਰੱਜ ਕੇ ਲਾਹੌਰ ਸ਼ਹਿਰ ਵੇਖਾਂ, ਘੁੰਮਾਂ ਅਨਾਰਕਲੀ ਵਿੱਚ ਬਾਜ਼ਾਰ ਦੇ ਜੀ। ਜਾ ਕੇ ਸ਼ਹਿਰ ਕਸੂਰ ਨੂੰ ਕਰਾਂ ਸਜਦਾ, ਬੁੱਲ੍ਹਾ ਨੱਚਿਆ ਮੂਹਰੇ ਯਾਰ ਦੇ ਜੀ। ਜਾ ਕੇ ਹੀਰ ਦਾ ਝੰਗ ਸਿਆਲ ਵੇਖਾਂ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ। ਰੱਬ ਕਰਕੇ ਬਾਘੇ ਦੀ ਖੁੱਲ੍ਹ ਜਾਵੇ ਸਰਹੱਦ ਰੱਬਾ, ਹੈਪੀ ਕੜਿਆਣੇ ਦੇ ਬੋਲ ਇਹੀ ਪੁਕਾਰਦੇ ਜੀ, ਹੈਪੀ ਕੜਿਆਣੇ ਦੇ ਬੋਲ ਇਹੀ ਪੁਕਾਰਿਆ। ਧੰਨਵਾਦ ਹੈ ਸ਼੍ਰੀਮਾਨ ਸੰਤ ਬਾਬਾ ਸੋਹਣ ਸਿੰਘ ਜੀ, ਵੱਡੇ ਪਿਆਰ ਇਹਨਾਂ ਬੋਲਾਂ ਦੇ ਲਈ ਪੁੱਜਦਾ ਕਰ ਗਏ ਹੈ। ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ। ਲਓ ਸਾਹਮਣੇ ਜੱਸੀ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ, ਕੌਣ ਸਿਰੇ ਦੀ ਟੱਕਰ ਨੂੰ ਦਿਖਾਵੇਗੀ। ਹੁਣ ਤੱਕਾਂਗੇ ਪੰਜਾਬੀ ਵੀਰੋ। ਲਓ ਸਾਹਮਣੇ ਇਹ ਲੱਗਦਾ ਜ਼ੋਰ ਖੇਡ ਦੇ ਮੈਦਾਨ ਦੇ ਵਿੱਚ, ਜੱਸੀ ਕਰ ਹਲਕਾ ਟੱਚ ਤੇ ਨੰਬਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਮੈਚ ਬਹੁਤ ਚੋਟੀ ਦਾ ਖੇਡਿਆ ਜਾ ਰਿਹਾ ਹੈ। ਸ਼ਾਮ ਦੇ ਹਸੀਨ ਜਿਹੇ ਪਲ ਹੈ ਕਿ ਸ਼ਾਮਾਂ ਪੈਣ ਤੇ ਆਈਆਂ, ਕਿਹਨੇ ਪਾਉਣ ਦੇ ਲਈ ਜੱਸੀ ਮੁਟਿਆਰ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਸਿਮਰਨ ਵਰਗੀਆਂ ਨਾਲ ਸਾਹਮਣੇ ਤੱਕਾਂਗੇ ਕੌਣ ਸਿਰਾ ਕਰਵਾਵੇਗੀ। ਗੱਲ ਸਮੇਂ ਦੀ ਹੈ ਮੇਰੇ ਪੰਜਾਬੀ ਵੀਰੋ। ਜੱਸੀ ਦੀ ਪਾਈ ਹੋਈ ਰੇਡ, ਪਰ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਇਹ ਲਵਲੀ ਇਸ ਵੇਲੇ ਕੋਸ਼ਿਸ਼ ਕਰਦੀ ਹੈ ਤੇ ਨੰਬਰ ਸਾਹਮਣੇ ਮੁਟਿਆਰ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਈ ਹੈ। ਲਓ ਸਾਹਮਣੇ ਚੋਟੀ ਦੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਆਹ ਸਾਹਮਣੇ ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਸਭ ਦਿਲ ਦੇ ਰਸ਼ੀਅਨ ਵਾਲਿਆ ਕਾਲਿਆ ਓਏ, ਹੁੰਦੇ ਅਰਮਾਨ ਪੂਰੇ ਸਭ ਦਿਲ ਦੇ।
ਉਧਰ ਬਿੰਦਰ ਭਲਵਾਨ ਵੱਡੇ ਐਲਾਨ ਕਰਵਾ ਰਿਹਾ ਹੈ ਵੀ ਜੇਕਰ ਸਿਮਰਨ ਦੋ ਜੱਫੇ ਲਾਵੇ ਤੇ 200 ਦੇ ਵੱਡੇ ਸਨਮਾਨ ਕੀਤੇ ਜਾਣਗੇ। ਮਾਇਆ ਲੱਗਣੀ ਸ਼ੁਰੂ ਹੋ ਚੁੱਕੀ ਹੈ। ਬਣ ਗਈ ਯਾਰਾਂ ਦੀ ਹੁਣ ਚਾਂਦੀ, ਭੈੜੀ ਬੱਕਰੀ ਨੋਟ ਨਹੀਂ ਖਾਂਦੀ। ਵੱਧ ਤੋਂ ਵੱਧ ਜਿਹੜਾ ਮਾਣ ਸਨਮਾਨ ਇਹਨਾਂ ਬੱਚੀਆਂ ਦਾ ਜ਼ਰੂਰ ਕਰੀਏ, ਕਿਉਂਕਿ ਪੈਸਿਆਂ ਦੇ ਨਾਲ ਖਿਡਾਰਨਾਂ ਦੀ ਜਿਹੜੀ ਹੈਲਪ ਹੁੰਦੀ ਹੈ, ਖਿਡਾਰੀਆਂ ਦੀ ਹੈਲਪ ਹੁੰਦੀ ਹੈ। ਅੱਜ ਨਾ ਹਰ ਕੋਈ ਕਹਿੰਦਾ ਵੀ ਸਾਡੇ ਪਿੰਡ ਲਈ ਤਿਆਰ ਬਰ ਤਿਆਰ ਹੈ। ਘਰ ਦੇ ਵਿੱਚ ਬੈਠੀ ਹੋਵੇ ਢਾਣੀ, ਔਰਤ ਨਾ ਪੁੱਛੇ ਪਾਣੀ, ਅੱਗੋਂ ਕਰੇ ਕੁੱਤੇ ਖਾਣੀ, ਕਿੱਦਾਂ ਕੋਈ ਜਰ ਜਾਂਦਾ, ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ। ਪਰ ਸਾਹਮਣੇ ਉਂਗਲ ਖੜ੍ਹੀ ਕਰ ਗਈ ਮੁਟਿਆਰ, ਚੋਟੀ ਦੀ ਖੇਡ ਵੇਖਣ ਨੂੰ ਮਿਲ ਰਹੀ ਹੈ। ਟਵਿੰਕਲ ਕਬੱਡੀ ਪਾ ਰਹੀ ਹੈ। ਹੁਣ ਤੱਕਾਂਗੇ ਕੌਣ ਬੱਲੇ ਬੱਲੇ ਕਰਵਾਵੇਗੀ। ਨੀਤੂ ਟਵਿੰਕਲ ਆ ਗਈ ਹੈ, ਨੀਤੂ ਟਵਿੰਕਲ ਆ ਗਈ। ਰੇਡ 500 ਦੀ ਪੈਣ ਜਾ ਰਹੀ ਹੈ। ਦੋ ਰੇਡਾਂ ਦੇ ਉੱਪਰ 500 ਦਿੱਤਾ ਜਾਣਾ ਹੈ। ਸਾਡੇ ਪੰਚਾਇਤ ਮੈਂਬਰ ਸਾਹਿਬ ਸਿੰਘ ਜੀ ਵੱਡੇ ਐਲਾਨ ਕਰਵਾ ਗਏ ਹੈ। ਆਓ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ, ਇੱਕ ਸਟਾਪਰ ਜੱਫਾ ਲਾ ਗਈ, ਫਿਰ ਸਟਾਪਰ ਨੂੰ ਦਿੱਤੇ ਜਾਣੇ ਹੈ। ਪਰ ਸਾਹਮਣੇ ਇਹ ਹੇ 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 ਲਵਲੀ ਮੁਟਿਆਰ ਕਰਦੀ ਕੋਸ਼ਿਸ਼। ਪਹਿਲੀ ਰੇਡ ਜਿਹੜੀ ਸਫਲ ਹੈ। 200, ਸੌਰੀ, 500 ਦੋ ਰੇਡਾਂ ਦੇ ਉੱਪਰ ਦਿੱਤਾ ਜਾਣਾ ਹੈ। ਆਹ ਵੀ ਚੋਟੀ ਦੀ ਟੱਕਰ ਦੇਖਣ ਨੂੰ ਮਿਲ ਰਹੀ ਹੈ। ਆਓ ਸਾਹਮਣੇ ਟਵਿੰਕਲ, ਆਹ ਰੇਡ 500 ਦੀ ਹੈ, ਆਹ ਰੇਡ 500 ਦੀ ਹੈ। ਕਰ ਟਰਾਈ ਦਵਾਈਏ ਸਾਡੇ ਸਾਹਿਬ ਸਿੰਘ ਜੀ ਪੰਚਾਇਤ, ਉਹਨਾਂ ਤੋਂ 500 ਦੇ ਨੂੰ। ਸਾਹਮਣੇ ਆਹ ਸਿਮਰਨ ਇਸ ਵੇਲੇ ਕੋਸ਼ਿਸ਼ ਕਰਦੀ ਹੈ। ਓਏ ਜੱਸੀ ਦੀ ਟੱਕਰ ਸਿਮਰਨ ਦੇ ਨਾਲ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। jassi ਮੁਟਿਆਰ 500 ਦੀ ਰੇਡ ਪਾ ਕੇ ਜਿਹੜੀ ਉਹ ਸਫਲ ਹੋ ਚੁੱਕੀ ਹੈ। ਮੇਰੀ ਬੇਨਤੀ ਹੈ ਭੈਣ ਜੀ, ਆਹ ਪੈਸੇ ਤੁਸੀਂ ਆਪਣੇ ਮੇਰੇ ਕੋਲੋਂ ਪ੍ਰਾਪਤ ਕਰ ਲਿਓ। ਤੁਹਾਡਾ 500 ਰੁਪਇਆ ਜਿਹੜਾ ਮੇਰੇ ਕੋਲ ਪਹੁੰਚ ਚੁੱਕਿਆ ਹੈ। ਲਓ ਸਾਹਮਣੇ jassi ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਵੇਗਾ। ਜਿੰਨੀ ਵੀ ਰੱਬ ਰੂਪੀ ਸੰਗਤ ਪੁੱਜੀ ਹੈ, ਸਾਰਿਆਂ ਦਾ ਸਤਿਕਾਰ ਹੈ, ਸਾਡੀਆਂ ਮਾਵਾਂ ਦਾ ਸਤਿਕਾਰ ਹੈ, ਸਾਡੀਆਂ ਭੈਣਾਂ ਦਾ ਸਤਿਕਾਰ ਹੈ, ਵੱਡਿਆਂ ਬਜ਼ੁਰਗਾਂ ਦਾ ਸਤਿਕਾਰ ਹੈ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਉੱਤੇ। ਰੱਬ ਅੱਗੇ ਇਹੀ ਅਰਦਾਸ ਕਰੀਏ, ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ। ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਮਾਂ ਬਾਪ ਕਦੇ ਨਾ ਨਾਰਾਜ਼ ਕਰੀਏ। ਸਾਹਮਣੇ jassi ਮੁਟਿਆਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਬਾਬਾ ਦਲ ਭਗਤ ਜੀ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਦੀ ਯਾਦ ਵਿੱਚ ਇਹ ਵੱਡਾ ਮੇਲਾ ਮਨਾਇਆ ਜਾ ਰਿਹਾ ਹੈ ਕਿ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜੋ ਜੋ ਵਾਕ ਮੁਖ ਚੋਂ ਨਿਕਲੇ, ਉਹ ਵਿਰਥੇ ਨਹੀਂ ਜਾਣੇ। ਤਾਂ ਸਾਹਮਣੇ ਤੱਕਾਂਗੇ ਖੇਡ ਦੇ ਮੈਦਾਨ ਦੇ ਵਿੱਚ ਮਨਦੀਪ ਬੈਂਕੇ ਪਿੰਡ ਵਾਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਾਹਮਣੇ ਕਾਮਯਾਬੀਆਂ ਖੜੀਆਂ ਨੇ। ਆਹ ਰੇਡ 100 ਦੀ ਹੈ ਸਿਮਰਨ, ਆਹ ਰੇਡ 100 ਦੀ ਹੈ। ਜਾਂ ਕਹਿ ਲਵਲੀ ਨੂੰ ਜਾਂ ਫਿਰ ਸਾਹਮਣੇ 200 ਦੀ, ਆਹ ਰੇਡ 200 ਦੀ ਹੈ। ਆਓ ਸਾਹਮਣੇ ਸਿਮਰਨ ਹੋ ਮੂਹਰੇ, ਕਰਾ ਬਹਿ ਜਾ, ਬਹਿ ਜਾ, ਕਰਾ ਬਹਿ ਜਾ, ਬਹਿ ਜਾ। ਏ ਲਵਲੀ ਮੁਟਿਆਰ ਇਸ ਵੇਲੇ ਕੋਸ਼ਿਸ਼ ਕਰਦੀ ਹੈ, ਨੰਬਰ ਜੱਸੀ ਜੋੜ ਗਈ ਹੈ। ਆਓ ਸਾਹਮਣੇ ਚੋਟੀ ਦੀ ਖੇਡ ਦੇਖਣ ਨੂੰ ਮਿਲ ਰਹੀ ਹੈ। ਆਹ ਰੇਡ 200 ਦੀ ਹੈ। ਅੱਜ ਦੇ ਮੇਲੇ ਦੀ ਲਾਸਟ ਰੇਡ।
ਅੱਜ ਦੇ ਮੇਲੇ ਦੀ ਲਾਸਟ ਰੇਡ।
ਆਹ ਕੁੜੀਆਂ ਦੀ ਖੇਡ ਪਿਆਰੀ ਐ, ਇਹੋ ਕੁੜੀਆਂ ਕਿ ਗਿੱਧਿਆਂ ਦੀ ਰਾਣੀ ਦੀ ਗਿੱਧੇ ਵਿੱਚ ਆ, ਪਰ ਆਹ ਗਿੱਧੇ ਦੀ ਗੱਲ ਅੱਜ ਕਹਿੰਦੇ ਕਬੱਡੀ ਦੀ ਗੱਲ, ਅੱਜ ਕਹਿੰਦੇ ਸੁਪਰ ਡੁਪਰ ਪਹਿਲਵਾਨਾਂ ਦੀ ਗੱਲ ਹੁੰਦੀ ਐ ਇਹ।
ਔਰ ਸਾਡੇ ਮਨਜਿੰਦਰ ਸਿੰਘ ਜੀ ਖਾਲਸਾ ਔਰ ਤਰਨਾ ਦਲ ਵਾਲੇ ਗੁਰੂ ਕੀਆਂ ਲਾਡਲੀਆਂ ਫੌਜਾਂ, ਵੱਡੇ ਮਾਣ ਸਨਮਾਨ ਕੀਤੇ ਜਾਣੇ ਐ। jassi Zafarwal ਵਾਲੀ ਆ ਰੇਡ ਪਾਉਂਦੀ ਹੈ। ਆ ਬਾ jassi ਮੇਰੇ ਵੀਰੋ, ਕਿ ਸਮੇਂ ਦੇ ਲੋਕੋ ਤੋੜ ਦਿਓ ਕਹਾਵਤ ਦੀ ਜੰਜੀਰ ਨੂੰ, ਮੁੰਡੇ ਲਈ ਨਾ ਪੂਜੋ ਕਿਸੇ ਲਾਲਾਂ ਵਾਲੇ ਪੀਰ ਨੂੰ। ਜਨਮ ਦਿਹਾੜੇ ਨੂੰ ਸਮਰਪਿਤ ਆ ਔਰ ਜਨਮ ਦਿਹਾੜੇ ਨੂੰ ਜਿਹੜਾ ਮੇਰੇ ਵੀਰੋ ਬਰਕਤ ਕੌਰ ਦੇ ਨਾਂ ਤੇ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਹੈ। ਮੈਂ ਦਿਲੋਂ ਧੰਨਵਾਦ ਕਰਾਂਗਾ। ਔਰ ਚੌਥੀ ਬੇਟੀ ਹੈ, ਮਾਣ ਧੀਆਂ ਧੀਆਂ ਹੀ ਹੁੰਦੀਆਂ ਹੈ ਔਰ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ ਮੇਰੇ ਵੀਰੋ। ਅਸੀਂ ਜ਼ਫਰਵਾਲ ਵਾਲੇ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੁਰਦਾਸਪੁਰ ਦੀਆਂ ਮਾਵਾਂ ਦਾ ਸੁਨਹਿਰੀ ਇਤਿਹਾਸ ਹੈ ਕਿ ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀ ਪਾਉਂਦੀਆਂ ਨੇ, ਉਹ ਚਾ ਸੁੱਟ ਕੇ ਬੋਲਦੇ ਨੇਜ਼ਿਆਂ ਤੇ, ਭੋਰਾ ਫਿਰ ਵੀ ਨਹੀਂ ਘਬਰਾਉਂਦੀਆਂ ਨੇ। ਅੱਜ ਅਸੀਂ ਜ਼ਫਰਵਾਲ ਵਾਲੀ ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦੀ ਹੋਈ।